ਉਹ ਜੱਜ ਸਾਹਿਬ ਨੇ ਮਜ਼ਾਕ ਵਿੱਚ ਇਹ ਵੀ ਕਿਹਾ ਕਿ Punjab ਕੇ धुएं को इतना प्रेम है कि Delhi में आकर रुक जाता है। <laughs> ਜੱਜ ਸਾਹਿਬ ਨੇ ਕਿਹਾ ਕਿ ਸਾਇੰਟੀਫਿਕ ਸਟੱਡੀ ਨਹੀਂ ਹੋਈ ਹੁਣ ਤੱਕ, ਔਰ ਇਹ ਨਹੀਂ ਹੋਈ। ਦੂਜੀ ਗੱਲ, ਜਦੋਂ ਹਵਾ ਦੀ ਡਾਇਰੈਕਸ਼ਨ ਦਿੱਲੀ ਵਾਲੇ ਪਾਸੇ ਨੂੰ ਹੁੰਦੀ ਆ ਤਾਂ ਉਹਦੀ ਗਤੀ ਇੰਨੀ ਹੋਣੀ ਚਾਹੀਦੀ ਆ, ਕਿਉਂਕਿ ਧੂਏ ਦਾ ਪਾਰਟੀਕਲ ਆ ਜਿਹੜਾ ਮੋਟਾ, ਇਹਨੂੰ ਚੱਕ ਕੇ ਲੈ ਜੇ। ਜਦੋਂ ਜੇ ਹਵਾ ਦੀ ਗਤੀ ਇੰਨੀ ਹੋਵੇ ਕਿ ਤਿੰਨ ਸੌ ਕਿਲੋਮੀਟਰ ਚੱਕ ਕੇ ਲੈ ਜੂ, ਤਾਂ ਉਹ ਗਤੀ ਤਾਂ ਪੰਜਾਬ ਅੱਗੇ ਦਿੱਲੀ ਦੇ ਧੂਏ ਨੂੰ ਵੀ ਤਾਂ ਅੱਗੇ ਧੱਕੂ। मगर लोकल लेवल में जो पोल्यूशन है उसको आपने चेक करना है। ਤਾਂ ਅਸੀਂ ਅੱਜ ਪੰਜਾਬ ਸਰਕਾਰ ਤੋਂ ਡਿਮਾਂਡ ਕੀਤੀ ਹੈ ਕਿ ਪਿੰਡ ਪਿੰਡ ਦੇ ਸਰਵੇ ਕਰਾਓ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਕਿੰਨਾ ਅਸਥਮਾ ਸੀ ਤੇ ਅੱਜ ਕਿੰਨਾ। ਹਰਿਆਣਾ ਵਿੱਚ ਸਰਕਾਰ ਚਾਰ ਹਜ਼ਾਰ ਰੁਪਇਆ ਇਨਾਮ ਵਜੋਂ ਦੇ ਰਹੀ ਹੈ ਜਿਹੜੀ ਸਿੱਧੀ ਬਿਜਾਈ ਕਰਦੇ ਆ, ਨਾਲ ਇੱਕ ਹਜ਼ਾਰ ਰੁਪਇਆ ਦੇ ਰਹੀ ਹੈ ਜਿਹੜੇ ਅੱਗ ਨਹੀਂ ਲਾਉਂਦੇ। ਇਹ ਗੱਲ ਅਸੀਂ ਅੱਜ ਸਰਕਾਰ ਤੋਂ ਡਿਮਾਂਡ ਕੀਤੀ ਆ, ਡਿਕਲੇਅਰ ਕਰੋ ਕਿ ਸਿੱਧੀ ਬਿਜਾਈ ਵਾਲਿਆਂ ਨੂੰ ਅੱਠ ਹਜ਼ਾਰ ਰੁਪਇਆ ਦਿੱਤਾ ਜਾਊਗਾ, ਨਾਲ ਕੰਡੀਸ਼ਨ ਅੱਗ ਵੀ ਨਹੀਂ ਲਾਉਣ। ਦੇਖੋ ਤੁਸੀਂ, ਇੱਕਦਮ ਇਹਦਾ ਹੱਲ ਨਿਕਲੂਗਾ। ਸਰ ਚਮਕੌਰ ਸਿੰਘ ਮੂਸੇਵਾਲ, ਸਿੱਧੂ ਮੂਸੇਵਾਲ ਦੇ ਤਾਇਆ ਜੀ ਆ, ਹਾਂ, ਉਹਨਾਂ ਨੇ ਪਿਛਲੇ ਤਿੰਨ ਸਾਲ ਤੋਂ ਇਹ ਕਰ ਰਹੇ ਆ। ਇਸ ਵਾਰ ਉੱਥੇ ਉਹਨਾਂ ਦੇ ਇਲਾਕੇ ਵਿੱਚ ਮੂਸੇ ਪਿੰਡ ਦੇ ਆਸੇ-ਪਾਸੇ ਦੋ ਸੌ ਕਿੱਲਾ ਇਸ ਤਰੀਕੇ ਨਾਲ ਇਸ ਨਾਲ ਬੀਜਿਆ ਏ ਐਸ ਆਰ ਵਿਧੀ ਨਾਲ। ਜਾ ਕੇ ਉੱਥੇ ਦੇਖ ਲਓ।
babushahi ਦੇਖ ਰਹੇ ਹੋ ਤੁਸੀਂ। N G T ਦੇ ਜੱਜ ਸੁਧੀਰ ਅਗਰਵਾਲ ਦਾ ਇੱਕ ਬਿਆਨ ਆਇਆ, ਉਸ ਬਿਆਨ ਦੀ ਚਰਚਾ ਫਿਰ ਤੋਂ ਪੂਰੇ ਪੰਜਾਬ ਚੱਲ ਰਹੀ ਹੈ, ਕਿਉਂਕਿ ਜਿਸ ਵੇਲੇ ਵੀ ਪੰਜਾਬ ਨੂੰ Delhi 'ਚ ਵੱਧਦੇ ਪ੍ਰਦੂਸ਼ਣ ਦਾ ਦੋਸ਼ੀ ਠਹਿਰਾਇਆ ਜਾਂਦਾ, ਉਦੋਂ ਬੜੇ ਵੱਡੇ ਪੱਧਰ ਦੀ ਸਿਆਸਤ ਦੇਖਣ ਨੂੰ ਮਿਲਦੀ ਹੈ। ਤੇ ਜਿਹੜਾ ਬਿਆਨ ਆਇਆ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਜੋ Delhi 'ਚ ਪ੍ਰਦੂਸ਼ਣ ਹੁੰਦਾ ਉਹਦਾ ਦੋਸ਼ੀ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਠਹਿਰਾਇਆ ਜਾ ਸਕਦਾ। ਕਿਵੇਂ ਇਹ ਸਾਰੀਆਂ ਗੱਲਾਂ ਹੋਈਆਂ ਨੇ, ਕੀ ਕੀ ਜਿਹੜੇ ਪਹਿਲੂ ਨੇ ਜਿਹੜੇ ਉਹ ਵਿਚਾਰੇ ਗਏ ਨੇ, ਤੇ ਅੱਗੇ ਹੁਣ ਪੰਜਾਬ ਸਰਕਾਰ ਨੂੰ, ਕਿਉਂਕਿ ਕੋਰਟ ਦੇ ਵਿੱਚ ਇਹ ਮੈਟਰ ਹੈਗਾ, ਆਪਣਾ ਪੱਖ ਕਿਸ ਤਰ੍ਹਾਂ ਰੱਖਣਾ ਚਾਹੀਦਾ, ਗੱਲਬਾਤ ਕਰਾਂਗੇ। ਸਾਡੇ ਨਾਲ senior advocate H S Phoolka ji ਮੌਜੂਦ ਨੇ। ਫੂਲਕਾ ਸਾਹਿਬ, ਕਿਵੇਂ ਦੇਖਦੇ ਹੋ ਇਸ ਡਿਵੈਲਪਮੈਂਟ ਨੂੰ?
ਦੇਖੋ, ਬਹੁਤ ਵੱਡੀ ਡਿਵੈਲਪਮੈਂਟ ਆ ਔਰ ਉਹਨਾਂ ਨੇ ਬਿਲਕੁਲ ਸਹੀ ਕਿਹਾ। ਇਹ ਬੜੀ ਅਨਫੋਰਚੂਨੇਟ ਆ ਕਿ ਅੱਜ ਤੱਕ ਪੰਜਾਬ ਸਰਕਾਰ ਨੇ, ਮਤਲਬ ਕਿ ਨਾ ਨਾ ਕਿ ਹੁਣ ਮੌਜੂਦਾ ਸਰਕਾਰ, ਪਹਿਲੀਆਂ ਸਰਕਾਰਾਂ ਨੇ ਵੀ ਇਸ ਪਾਸੇ ਨੂੰ ਸੋਚਿਆ ਹੀ ਨਹੀਂ। ਜੱਜ ਸਾਹਿਬ ਨੇ ਕਿਹਾ ਕਿ ਸਾਇੰਟੀਫਿਕ ਸਟੱਡੀ ਨਹੀਂ ਹੋਈ ਹੁਣ ਤੱਕ, ਔਰ ਇਹ ਨਹੀਂ ਹੋਈ। ਔਰ ਦੂਜੀ ਗੱਲ, ਦਿੱਲੀ ਨੇ ਆਪਣੀਆਂ ਏਜੰਸੀਆਂ ਹਾਇਰ ਕੀਤੀਆਂ, ਉਹਨਾਂ ਤੋਂ ਰਿਪੋਰਟ ਲਈ ਔਰ ਪੰਜਾਬ ਨੇ ਉਹ ਰਿਪੋਰਟ ਮੰਨ ਲਈ। ਹੂੰ ਹੁਣ ਜੋ ਚੀਜ਼ਾਂ ਦੋ ਤਿੰਨ ਜੱਜ ਸਾਹਿਬ ਨੇ ਮੋਟੀਆਂ-ਮੋਟੀਆਂ ਬੜੀਆਂ ਕਹੀਆਂ, ਉਹ ਪਹਿਲੀ ਗੱਲ ਉਹਨਾਂ ਨੇ ਕਹੀ ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ ਦਿੱਲੀ ਤੋਂ ਜੋ ਹਵਾ ਦੀ ਡਾਇਰੈਕਸ਼ਨ ਹੁੰਦੀ ਹੈ, ਉਹ ਦਿੱਲੀ ਪੰਜਾਬ ਤੋਂ ਪੰਜਾਬ ਤੋਂ ਹਵਾ ਦੀ ਡਾਇਰੈਕਸ਼ਨ ਦਿੱਲੀ ਵਾਲੇ ਪਾਸੇ ਨੂੰ ਬਹੁਤ ਘੱਟ ਹੁੰਦੀ ਹੈ। ਜੇ ਹਵਾ ਦਿੱਲੀ ਵਾਲੇ ਪਾਸੇ ਨੂੰ ਨਹੀਂ ਜਾਂਦੀ ਤਾਂ ਇਹ ਧੂੰਆਂ ਕਿਵੇਂ ਚੱਲ ਜਾਊ? ਨੰਬਰ ਵਨ। ਦੂਜੀ ਗੱਲ, ਜਦੋਂ ਹਵਾ ਦੀ ਡਾਇਰੈਕਸ਼ਨ ਦਿੱਲੀ ਵਾਲੇ ਪਾਸੇ ਨੂੰ ਹੁੰਦੀ ਆ ਤਾਂ ਉਹਦੀ ਗਤੀ ਇੰਨੀ ਹੋਣੀ ਚਾਹੀਦੀ ਆ, ਕਿਉਂਕਿ ਧੂਏ ਦਾ ਪਾਰਟੀਕਲ ਆ ਜਿਹੜਾ ਮੋਟਾ, ਇਹਨੂੰ ਚੱਕ ਕੇ ਲੈ ਜੇ।
ਤਿੰਨ ਸੌ ਕਿਲੋਮੀਟਰ ਚੁੱਕ ਕੇ ਲੈ ਜੇ। ਜੇ ਹਵਾ ਦੀ ਗਤੀ ਘੱਟ ਹੈ, ਉਹ ਤਾਂ ਰਸਤੇ 'ਚ ਡਿੱਗ ਪਊ। ਹਾਂ, ਜਦੋਂ ਜੇ ਹਵਾ ਦੀ ਗਤੀ ਇੰਨੀ ਹੋਵੇ ਕਿ ਤਿੰਨ ਸੌ ਕਿਲੋਮੀਟਰ ਚੱਕ ਕੇ ਲੈ ਜੂ, ਤਾਂ ਉਹ ਗਤੀ ਤਾਂ ਪੰਜਾਬ ਅੱਗੇ ਦਿੱਲੀ ਦੇ ਧੂੰਆਂ ਨੂੰ ਵੀ ਤਾਂ ਅੱਗੇ ਧੱਕੂ। ਉਹ ਤਾਂ ਗਾਜ਼ੀਆਬਾਦ ਜਾਂਦਾ ਨਹੀਂ, ਉਹ ਗਾਜ਼ੀਆਬਾਦ ਤਾਂ ਜਾਂਦਾ ਨਾ, ਦਿੱਲੀ ਹੀ ਰਹਿੰਦਾ। ਉਹ ਜੱਜ ਸਾਹਿਬ ਨੇ ਮਜ਼ਾਕ ਵਿੱਚ ਇਹ ਵੀ ਕਿਹਾ ਕਿ ਪੰਜਾਬ ਕੇ धुएं को इतना प्रेम है कि दिल्ली में आकर रुक जाता है। <laughs> ਤੁਸੀਂ ਹਾਂ, ਅੱਛਾ, ਉਹ ਗੱਲ ਬਿਲਕੁਲ ਸਹੀ ਉਹਨਾਂ ਦੀ ਗੱਲ।
ਇਹਦੀ ਹੱਦ ਨਹੀਂ ਟੱਪਦਾ।
ਤੇ ਤੀਜੀ ਗੱਲ ਉਹਨਾਂ ਜਿਹੜੀ ਕਹੀ ਕਿ ਜੇਕਰ ਇਹ ਡਾਇਰੈਕਸ਼ਨ ਦੂਜੇ ਪਾਸੇ ਨੂੰ ਅੱਜ ਤੇ ਵਿੰਡ ਦੀ ਡਾਇਰੈਕਸ਼ਨ ਉੱਥੇ ਕਿੰਨੀ ਦੂਰ ਜਾਂਦਾ, ਇਹ ਸਾਰੀ ਸਟੱਡੀ ਅਜੇ ਤੱਕ ਸਾਇੰਟੀਫਿਕ ਸਟੱਡੀ ਨਹੀਂ ਹੋਈ। ਔਰ ਪੰਜਾਬ ਸਰਕਾਰ ਨੂੰ ਅਸੀਂ ਅੱਜ ਡਿਮਾਂਡ ਕੀਤੀ ਆ ਕਿ ਇਮੀਡੀਏਟਲੀ ਕਿਸੇ ਟੌਪ ਦੀ ਏਜੰਸੀ ਨੂੰ ਹਾਇਰ ਕਰਾ ਕੇ ਇਹ ਸਾਰੀ ਜਿਹੜੀ ਸਾਰੀ ਸਟੱਡੀ ਕਰਕੇ ਉਹ ਜਾ ਕੇ ਉਹਨਾਂ ਦੇ ਅੱਗੇ ਰੱਖੀ ਜਾਵੇ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਜਿਹੜੀ ਅਸਲੀ ਜਿਹੜੀ ਦੇਖਣ ਵਾਲੀ ਆ ਕਿ ਜੱਜ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਪੰਜਾਬ ਪੰਜਾਬ ਦਿੱਲੀ तो आपका धुआं नहीं पहुंचता, मगर लोकल लेवल पे जो पोल्यूशन है उसको आपने चेक करना है। ਉਹ ਜਿਹੜੀ ਗੱਲ ਉਹਨਾਂ ਨੇ ਕਹੀ, ਬਹੁਤ ਵੱਡੀ ਗੱਲ ਕਹਿਤੀ। ਦੇਖੋ, ਜੋ ਤੁਸੀਂ ਪੰਜਾਬ ਦੇ ਕਿਸਾਨ ਨੂੰ ਕਹਿੰਦੇ ਹੋ ਕਿ ਜੀ ਦਿੱਲੀ ਦੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਤੇ ਤੁਸੀਂ ਅੱਗ ਪਰਾਲੀ ਨੂੰ ਅੱਗ ਨਾ ਲਗਾਓ, ਨੁਕਸਾਨ ਸਹਿ ਲਓ, ਕੋਈ ਨਹੀਂ ਮੰਨੂਗਾ। ਜੇਕਰ ਤੁਸੀਂ ਉਹ ਉੱਥੇ ਪੰਜਾਬ ਦੇ ਕਿਸਾਨ ਨੂੰ ਕਹਿੰਦੇ ਹੋ, ਭਾਈ ਤੁਹਾਡੇ ਪਿੰਡ ਦੇ ਬੱਚਿਆਂ ਨੂੰ ਅਸਥਮਾ ਹੋਈ ਜਾਂਦਾ, ਤੇਰੇ ਘਰ ਦੇ ਬੱਚਿਆਂ ਨੂੰ ਹੋਈ ਰਿਹਾ, ਤੇ ਆਹ ਆਹ ਕਾਹਦਾ ਬਲਕਿ ਥੋੜਾ ਨੁਕਸਾਨ ਆ, ਕੁਝ ਵੀ ਨਹੀਂ ਹੈ ਬੱਚਿਆਂ ਦੀ ਸਿਹਤ ਦੇ ਮੁਕਾਬਲੇ 'ਚ, ਇੱਕਦਮ ਸੁਣੂ, ਇੱਕਦਮ ਸੁਣੂ। ਤਾਂ ਅਸੀਂ ਅੱਜ ਪੰਜਾਬ ਸਰਕਾਰ ਤੋਂ ਡਿਮਾਂਡ ਕੀਤੀ ਆ ਕਿ ਪਿੰਡ ਪਿੰਡ ਦੇ ਸਰਵੇ ਕਰਾਓ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਕਿੰਨਾ ਅਸਥਮਾ ਸੀ ਤੇ ਅੱਜ ਕਿੰਨਾ। ਜੇ ਉੱਥੇ ਬੋਰਡ ਲਗਾ ਦਿਓ ਪਿੰਡ ਪਿੰਡ ਦੇ ਵਿੱਚ ਕਿ ਜੀ ਤੁਹਾਡੇ ਪਿੰਡ ਦੇ ਵਿੱਚ ਪੰਜਾਹ ਬੰਦੇ ਸੀ ਜਿਹੜੇ ਅਸਥਮੇ ਦੀ ਦਵਾਈਆਂ ਖਾਂਦੇ ਸੀ, ਅੱਜ ਡੇਢ ਸੌ ਦੋ ਸੌ ਖਾ ਰਹੇ ਆ। ਹੈਂ, ਤੇ ਇਹ ਕਰ ਕੀ ਰਹੇ ਅਸੀਂ ਭਾਈ? ਜੇ ਆਪਣੀ ਸਿਹਤ ਹੀ ਨਹੀਂ ਰਹੀ ਤਾਂ ਕੀ ਕਰੋਗੇ ਤੁਸੀਂ ਇਹ ਚਾਰ ਮਣ ਝੋਨੇ ਨੂੰ? ਹੈਂ, ਤੇ ਉਹ ਗੱਲ। ਅੱਛਾ, ਅਗਲੀ ਗੱਲ ਅਸੀਂ ਨਾਲ ਦੀ ਨਾਲ ਇਹ ਵੀ ਲੈ ਕੇ ਆਏ ਆ ਇਹ ਕਿ ਝੋਨੇ ਬੀਜਣ ਦਾ ਤਰੀਕਾ। ਦੇਖੋ, ਝੋਨੇ ਬੀਜਣ ਦਾ ਤਰੀਕਾ ਡਾਕਟਰ ਅਵਤਾਰ ਸਿੰਘ ਫਗਵਾੜਾ ਨੇ ਜੋ ਬਣਾਇਆ ਏ ਐਸ ਆਰ ਵਿਧੀ ਨਾਲ ਸਿੱਧੀ ਬਿਜਾਈ ਦਾ, ਵੀ ਉਹ ਤਰੀਕੇ ਨਾਲ ਜੇ ਤੁਸੀਂ ਝੋਨਾ ਬੀਜੋਗੇ, ਉਹਦੇ ਨਾਲ ਕੱਦੂ ਕਰਨ ਦੀ ਲੋੜ ਨਹੀਂ, ਨੱਬੇ ਪਰਸੈਂਟ ਪਾਣੀ ਦੀ ਬੱਚਤ ਆ, ਉਹਦੇ ਨਾਲ ਪਰਾਲੀ ਨੂੰ ਅੱਗ ਲਾਉਣ ਦੀ ਲੋੜ ਵੀ ਨਹੀਂ। ਹੂੰ ਤੇ ਇਹ ਜਦੋਂ ਉਹ ਤਰੀਕਾ ਕਰਦੇ ਆ ਤੇ ਇਹ ਜਦੋਂ ਤੁਸੀਂ ਪਾਣੀ ਦੀ ਬੱਚਤ ਕਰਦੇ ਹੋ, ਮਈ ਜੂਨ ਤੁਸੀਂ ਮੋਟਰਾਂ ਚਲਾਉਂਦੇ ਨਹੀਂ, ਤਾਂ ਜਿਹੜੇ ਕਿਸਾਨਾਂ ਨੇ ਇਸ ਵਿਧੀ ਦੇ ਨਾਲ ਝੋਨਾ ਬੀਜਿਆ ਉਹਨਾਂ ਦਾ ਝਾੜ ਵੀ ਦੂਜਿਆਂ ਬਰੋਬਰ ਆਇਆ। ਤੇ ਉਹਨਾਂ ਨੇ ਜਦੋਂ ਸਰ ਜਿਹੜੇ ਪੰਜਾਬ ਦੇ ਵਿੱਚ ਦੇਖੋ, ਹਰਿਆਣਾ ਵਿੱਚ ਸਰਕਾਰ ਚਾਰ ਹਜ਼ਾਰ ਰੁਪਇਆ ਇਨਾਮ ਵਜੋਂ ਦੇ ਰਹੀ ਹੈ ਜਿਹੜੇ ਸਿੱਧੀ ਬਿਜਾਈ ਕਰਦੇ ਆ, ਨਾਲ ਇੱਕ ਹਜ਼ਾਰ ਰੁਪਇਆ ਦੇ ਰਹੀ ਹੈ ਜਿਹੜੇ ਅੱਗ ਨਹੀਂ ਲਾਉਂਦੇ, ਪੰਜ ਹਜ਼ਾਰ ਰੁਪਇਆ ਕਿੱਲਾ ਕਿਸਾਨਾਂ ਨੂੰ ਦੇ ਰਹੀ ਹੈ।
Punjab ਦੇ ਵਿੱਚ ਤਾਂ ਬਿਜਲੀ ਫ੍ਰੀ ਆ, ਤਾਂ ਬਿਜਲੀ ਦੀ ਸਬਸਿਡੀ ਦਾ ਤਕਰੀਬਨ ਤਕਰੀਬਨ ਝੋਨੇ ਝੋਨੇ ਦੀ ਫਸਲ ਤੇ ਦਸ ਹਜ਼ਾਰ ਰੁਪਈਆ ਪਰ ਕਿੱਲਾ ਸਰਕਾਰ ਨੂੰ ਬਿਜਲੀ ਦਾ ਪੈ ਜਾਂਦਾ। ਤੋ ਜਿਹਨੇ ਸਿੱਧੀ ਬਿਜਾਈ ਕੀਤੀ, ਉਹਨੇ ਸਰਕਾਰ, ਪੰਜਾਬ ਸਰਕਾਰ ਦਾ ਦਸ ਹਜ਼ਾਰ ਰੁਪਇਆ ਕਿੱਲੇ ਦਾ ਬਚਾਤਾ। ਉਹਦੇ ਚੋਂ ਤੁਸੀਂ ਅੱਠ ਹਜ਼ਾਰ ਰੁਪਏ ਉਹਨੂੰ ਦਿਓ ਜਿਹਨੇ ਬਚਾਇਆ ਤੁਹਾਡਾ। ਗੁਆਂਢੀ ਨੇ ਤਾਂ ਠੋਕ ਕੇ ਮੋਟਰ ਚਲਾਈ ਆ, ਉਹ ਦਸ ਦੀ ਬਜਾਏ ਬਾਰਾਂ ਹਜ਼ਾਰ ਦੀ ਬਿਜਲੀ ਖਾ ਗਿਆ, ਤੇ ਜਿਹਨੇ ਬਚਾਇਆ ਤੁਹਾਡਾ ਦਸ ਹਜ਼ਾਰ ਤੇ ਉਹਨੂੰ ਅੱਠ ਹਜ਼ਾਰ ਵਾਪਸ ਦੇ ਦਿਓ ਭਾਈ, ਉਹਨੂੰ ਅੱਠ ਹਜ਼ਾਰ ਵਾਪਸ ਦੇ ਦਿਓ, ਨਾਲ ਕਦੋਂ ਅੱਗ ਨਹੀਂ ਲਾਏਗਾ। ਇਹ ਗੱਲ ਅਸੀਂ ਅੱਜ ਸਰਕਾਰ ਤੋਂ ਡਿਮਾਂਡ ਕੀਤੀ ਆ, ਡਿਕਲੇਅਰ ਕਰੋ ਕਿ ਸਿੱਧੀ ਬਿਜਾਈ ਵਾਲਿਆਂ ਨੂੰ ਅੱਠ ਹਜ਼ਾਰ ਰੁਪਏ ਦਿੱਤਾ ਜਾਊਗਾ, ਨਾਲ ਕੰਡੀਸ਼ਨ ਅੱਗ ਵੀ ਨਹੀਂ ਲਾਉਣ। ਦੇਖੋ ਤੁਸੀਂ, ਇੱਕਦਮ ਇਹਦਾ ਹੱਲ ਨਿਕਲੂਗਾ। ਉਹੀਓ ਜਿਹੜੀ ਤੁਹਾਡੀ ਬਿਜਲੀ ਬਚਦੀ ਇੰਡਸਟਰੀ ਨੂੰ ਦਿਓ, ਇੰਡਸਟਰੀ ਖੁਸ਼, ਜਾਂ ਮਈ ਜੂਨ ਦੇ ਮਹੀਨੇ 'ਚ ਬਾਹਰ ਵੇਚੋ। ਪੰਜਾਬ ਦੀ ਇਕਨੋਮੀ ਦੇਖੋ ਕਿੰਨਾ ਕਿੱਥੇ ਜਾਂਦੀ ਹੈ।
ਪਰ ਜੋ ਕੁਝ ਵੀ ਇਸ ਡਾਇਰੈਕਸ਼ਨ 'ਚ ਹੁਣ ਤੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ, ਸਿੱਧੀ ਬਿਜਾਈ ਦੀ ਅਕਸਰ ਉਹ ਵੀ ਜਦੋਂ ਤੋਂ ਮੁੱਖ ਮੰਤਰੀ ਬਣੇ ਗੱਲ ਕਰਨ ਲੱਗ ਗਏ ਸੀਗੇ, ਤੁਹਾਨੂੰ ਲੱਗਦਾ ਵੀ ਵਾਕਈ ਸੀਰੀਅਸ ਹੈਗੇ ਜਾਂ ਉਹ ਜੋ ਹੁਣ ਤੱਕ ਨਹੀਂ ਕਰ ਪਾਈਆਂ ਸਰਕਾਰਾਂ, ਧਿਆਨ ਦੇ ਰਿਹਾ ਮੁੱਖ ਮੰਤਰੀ ਉਸ ਵੱਲ?
ਦੇਖੋ, ਗਰਾਊਂਡ ਤੇ ਤਾਂ ਹੈ ਨਹੀਂ ਕੁਛ। ਮੈਂ ਉਹ ਗਏ ਸੀ ਆਪਣੇ ਖੇਤ ਬੀਜੀ ਸੀ, ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਉਹ ਪਹਿਲੇ ਸਾਲ ਬੀਜੀ ਸੀ ਜਾਂ ਦੋ ਦੋ ਹੋਰ ਲੰਘੇ ਆ ਸੀਜ਼ਨ, ਫਿਰ ਦੋ ਸੀਜ਼ਨਾਂ 'ਚ ਉਹਨਾਂ ਨੇ ਇੱਕ ਆਪਣੇ ਪੂਰੀ ਸਿੱਧੀ ਬਿਜਾਈ ਕੀਤੀ ਹੈ ਕਿ ਨਹੀਂ ਕੀਤੀ, ਉਹ ਮੈਨੂੰ ਨਹੀਂ ਇਸ ਗੱਲ ਦਾ ਪਤਾ।
ਕਈ ਫੂਲਕਾ ਸਾਹਿਬ, ਕਈ ਕਿਸਾਨ ਵੀ ਕਹਿੰਦੇ ਨੇ ਕਿ ਪ੍ਰੈਕਟੀਕਲੀ ਨਹੀਂ ਪੋਸੀਬਲ ਸਾਨੂੰ, ਅਸੀਂ ਨਹੀਂ ਇੱਦਾਂ ਕਰ ਸਕਦੇ, ਉਹਨਾਂ ਨੂੰ ਤੁਸੀਂ ਕੀ ਹੱਲ ਦੱਸੋਗੇ?
ਉਹ ਅੱਜ ਅੱਜ ਇਹਨਾਂ ਡਾਕਟਰ ਅਵਤਾਰ ਸਿੰਘ ਫਗਵਾੜਾ ਹੁਣ ਲੋਕ ਆ ਕੇ ਦੇਖ ਲਓ ਉੱਥੇ। ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਆਪਣੇ ਮੂਸੇਵਾਲ ਪਿੰਡ ਚਲੇ ਜਾਓ ਜੀ। ਸਰ ਚਮਕੌਰ ਸਿੰਘ ਮੂਸੇਵਾਲ, ਸਿੱਧੂ ਮੂਸੇਵਾਲ ਦੇ ਤਾਇਆ ਜੀ ਆ, ਹੈਂ, ਉਹਨਾਂ ਨੇ ਪਿਛਲੇ ਤਿੰਨ ਸਾਲ ਤੋਂ ਇਹ ਕਰ ਰਹੇ ਆ। ਇਸ ਵਾਰ ਉੱਥੇ ਉਹਨਾਂ ਦੇ ਇਲਾਕੇ ਵਿੱਚ ਮੂਸੇ ਪਿੰਡ ਦੇ ਆਸੇ-ਪਾਸੇ ਦੋ ਸੌ ਕਿੱਲਾ ਇਸ ਤਰੀਕੇ ਨਾਲ ਇਸ ਨਾਲ ਬੀਜਿਆ ਏ ਐਸ ਆਰ ਵਿਧੀ ਨਾਲ। ਜਾ ਕੇ ਉੱਥੇ ਦੇਖ ਲਓ, ਉੱਥੇ ਜਾ ਕੇ ਦੇਖ ਲਓ ਕਿ ਜਿੰਨਾ ਜਿਨ੍ਹਾਂ ਨੇ ਹੋਰਾਂ ਨੇ ਕੀਤਾ, ਉੱਥੇ ਜਾ ਜਾ ਕੇ ਦੇਖ ਲਓ ਉੱਥੇ। ਹੂੰ
ਅੱਛਾ, ਪੰਜਾਬ ਇੰਨਾ ਸੌਫਟ ਟਾਰਗੇਟ ਕਿਉਂ ਬਣਦਾ ਰਿਹਾ? ਇਸ ਤੋਂ ਪਹਿਲਾਂ ਬਲੇਮ ਜਿਵੇਂ ਕੀਤਾ ਜਾਂਦਾ ਸੀ ਕਿ ਪੰਜਾਬ ਦੀ ਪਰਾਲੀ ਦਾ ਜਿਹੜਾ ਧੂੰਆਂ ਉਹੀ ਇੱਕ ਮੇ ਮੇਜਰ ਫੈਕਟਰ ਹੈਗਾ, ਇਸ 'ਤੇ ਸਿਆਸਤ ਬਹੁਤ ਹੁੰਦੀ ਸੀ, ਪਰ ਇਹ ਜਿਹੜਾ ਹੁਣ ਇੱਕ ਵੱਡੀ ਡਿਵੈਲਪਮੈਂਟ ਹੋਈ ਹੈ, ਉਹ ਹੁੰਦੇ ਹੁੰਦੇ ਇੰਨੀ ਦੇਰੀ ਕਿਉਂ ਹੋ ਗਈ? ਕੀ ਲੱਗਦਾ ਕਿ ਪੱਖ ਪੇਸ਼ ਕਰਨ ਦੇ ਵਿੱਚ ਕਿਤੇ ਨਾ ਕਿਤੇ ਮਾੜੇ ਰਹਿ ਜਾਂਦੇ ਸੀ ਜਾਂ ਕੀ ਕਾਰਨ ਸੀਗਾ?
ਬਿਲਕੁਲ, ਇਹ ਤਾਂ ਸਾਫ਼ ਹੀ ਅਸੀਂ ਆਪਣਾ ਪੱਖ ਪੇਸ਼ ਕਰਨ 'ਚ ਮਾੜੇ ਰਹੇ ਹਾਂ। ਇਹੀ ਸਟੱਡੀਆਂ ਜੋ ਦਿੱਲੀ ਨੇ ਏਜੰਸੀਆਂ ਹਾਇਰ ਕੀਤੀਆਂ, ਐਕਸਪਰਟ ਹਾਇਰ ਕੀਤੇ, ਸਾਨੂੰ ਕਰਨੇ ਚਾਹੀਦੇ ਸੀ।
ਹੁਣ ਤੁਸੀਂ ਕਿਹਾ ਵੀ ਟੌਪ ਦੀ ਏਜੰਸੀ ਪੰਜਾਬ ਸਰਕਾਰ ਹਾਇਰ ਕਰੇ, ਤੇ ਹੋਰ ਉੱਥੇ ਜਿਹੜੇ ਉਹਨਾਂ ਨੇ ਜਿਹੜੇ ਫੈਕਟਸ ਉੱਥੇ ਪੇਸ਼ ਕਰਨੇ ਨੇ ਉਹ ਕਿਹੜੇ ਕਿਹੜੇ ਹੋਣੇ ਚਾਹੀਦੇ ਮੁੱਖ ਤੌਰ ਤੇ ਪੰਜਾਬ ਵੱਲੋਂ?
ਮੇਨਲੀ ਤਾਂ ਇਹ ਇਹ ਚੀਜ਼ ਕੀਤਾ ਜਾਵੇ, ਉੱਥੇ ਤਾਂ ਹੀ ਕੀਤਾ ਜਾਵੇ, ਨਾਲ ਦੀ ਨਾਲ ਇਹ ਡਿਕਲੇਅਰ ਕਰੋ ਤੁਸੀਂ ਕਿ ਸਿੱਧੀ ਬਿਜਾਈ ਵਾਲਿਆਂ ਨੂੰ ਅੱਗ ਨਾ ਲਾਉਣ ਵਾਲਿਆਂ ਨੂੰ ਅੱਠ ਸੌ ਅੱਠ ਹਜ਼ਾਰ ਰੁਪਇਆ ਦਿੰਦੇ ਆ। ਦੇਖਿਓ ਸੁਪਰੀਮ ਕੋਰਟ ਤੁਹਾਨੂੰ ਸ਼ਾਬਾਸ਼ੀ ਕਿਵੇਂ ਦਿੰਦੀ ਹੈ, ਵਾਹ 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 ਵਾਹ।
ਹਾਂ, ਕਰੋ, ਕਰਕੇ ਜਾਓ ਔਰ ਦੋ ਸਾਲ 'ਚ ਤੁਹਾਡੀ ਪ੍ਰੋਬਲਮ ਸੋਲਵ, ਪਾਣੀ ਦਾ ਵਾਟਰ ਲੈਵਲ ਵਾਪਸ। ਹੁਣ ਜਿਹੜੇ ਦੇਖੋ ਨਹਿਰੀ ਪਾਣੀ ਇਹ ਕਹਿੰਦੇ ਅਸੀਂ ਦਿੱਤਾ, ਚਲੋ ਜਿੰਨਾ ਵੀ ਹੈ ਜਿੰਨਾ ਨਹੀਂ ਹੈ, ਪਰ ਨਹਿਰੀ ਪਾਣੀ ਦਾ ਬਹੁਤਾ ਫਾਇਦਾ ਨਹੀਂ ਹੋਣ ਲੱਗਾ, ਕਿਉਂਕਿ ਉਹ ਅਸੀਂ ਕੱਦੂ ਤਾਂ ਲੈਂਟਰ ਬਣਾਇਆ ਪਿਆ, ਨਹਿਰੀ ਪਾਣੀ ਨੇ ਉੱਪਰ ਹੀ ਤੁਰਿਆ ਫਿਰਨਾ, ਰੀਚਾਰਜ ਤਾਂ ਹੋਣਾ ਨਹੀਂ। ਆਹ ਜਿਹੜੀ ਸਿੱਧੀ ਬਿਜਾਈ ਆ, ਇਹਦੇ ਨਾਲ ਪਾਣੀ ਰੀਚਾਰਜ ਹੁੰਦਾ, ਇਹਦਾ ਰੀਚਾਰਜ ਹੁੰਦਾ ਪਾਣੀ ਪਾਣੀ ਉਹ ਜਿੰਨਾ ਤੁਸੀਂ ਨਹਿਰੀ ਪਾਣੀ ਦਿਓਗੇ ਰੀਚਾਰਜ ਹੋਊਗਾ, ਵਾਟਰ ਲੈਵਲ ਉੱਪਰ ਆਊਗਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਐਚ ਐਸ ਫੂਲਕਾ ਜੀ ਨਾਲ ਗੱਲਬਾਤ ਅਸੀਂ ਕਰ ਰਹੇ ਸੀਗੇ ਤੇ ਇੱਕ ਬੜੀ ਵੱਡੀ ਡਿਵੈਲਪਮੈਂਟ ਹੋਈ ਹੈ। ਪ੍ਰਦੂਸ਼ਣ ਜਿਹੜਾ Delhi ਵੱਧਦਾ ਹੈ, ਜਿਸ ਵੇਲੇ ਬਹੁਤ ਜਿਹੜੇ ਮਾੜੇ ਹਾਲਾਤ ਹੋ ਜਾਂਦੇ ਨੇ, ਸਾਹ ਲੈਣ 'ਚ ਵੀ ਦਿੱਕਤ ਆਉਂਦੀ ਆਮ ਲੋਕਾਂ ਨੂੰ, ਉਸ ਵੇਲੇ ਸਿਆਸਤ ਗਰਮਾਉਂਦੀ ਹੈ ਤੇ ਪੰਜਾਬ ਦੀ ਚਰਚਾ ਪੈਰਲਲ ਚੱਲਦੀ ਹੈ। ਪੰਜਾਬ ਦੇ ਕਿਸਾਨਾਂ ਨੂੰ ਦੋਸ਼ੀ ਠਹਿਰਾਇਆ ਜਾਂਦਾ ਰਿਹਾ ਹੁਣ ਤੱਕ, ਪਰ ਹੁਣ ਵੱਡੀ ਜਿਹੜੀ ਡਿਵੈਲਪਮੈਂਟ ਹੋਈ ਹੈ NGT ਦੇ ਵਿੱਚ, ਤਾਂ ਉਸ ਦੇ ਵਿੱਚ ਜਿਹੜਾ ਗੱਲ ਇਹ ਸਾਹਮਣੇ ਆਈ ਹੈ ਕਿ ਪੰਜਾਬ ਉਹਦੇ ਲਈ ਰਿਸਪੌਂਸੀਬਲ ਨਹੀਂਗਾ, ਤੇ ਹੁਣ ਇਹਦੇ 'ਚ ਅੱਗੇ ਕਿਸ ਤਰ੍ਹਾਂ ਦੇ ਨਾਲ ਸਰਕਾਰ ਆਪਣਾ ਪੱਖ ਰੱਖ ਸਕਦੀ ਹੈ, ਸੋ ਸਾਰਾ ਇੱਕ ਏਜੰਡਾ ਉਹ ਐਚ ਐਸ ਫੂਲਕਾ ਜੀ ਨੇ ਸਾਂਝਾ ਕੀਤਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.